ਇਹ ਦੂਜਾ ਸੂਆ।
ਦੂਜਾ ਸੂਆ, ਸੂਈ ਹੋਈ ਹੈ?
ਸੂਈ ਹੋਈ ਹੈ।
ਤੇ ਕਿੰਨਾ ਦੁੱਧ ਹੈ ਇਹਦੇ ਪਿੱਛੇ?
ਇਹ 20 ਕਿਲੋ ਦੁੱਧ ਦੇ ਦੂ ਵੀਰੇ।
20 ਲੀਟਰ ਦੁੱਧ ਆਪਣੇ ਦੇ ਦੂਗੇ। ਤੇ ਆਪਾਂ ਕਿੰਨਾ ਮੁੱਲ ਮੰਗਦੇ ਆ ਇਹਦਾ?
ਇਹਦਾ ਮੁੱਲ 90,000 ਮੰਗਦੇ ਵੀਰੇ।
90,000 ਰੁਪਿਆ ਆਪਾਂ ਇਹਦਾ ਮੁੱਲ ਮੰਗਦੇ ਆ।
ਇਹਦਾ ਮੁੱਲ ਮੰਗਦੇ ਆ ਜੀ 1 ਲੱਖ ਰੁਪਿਆ, ਹੁਣੇ ਸੂਈ ਆ।
ਹੁਣੇ ਸੂਈ ਹੈ?
ਹਾਂ, ਅੱਧਾ ਘੰਟਾ ਵੀ ਨਹੀਂ ਹੋਇਆ ਹਜੇ।
ਤੇ ਕਿੰਨਵੇਂ ਸੂਏ ਹੈ ਇਹ?
ਪਹਿਲਣਾ ਵੱਛੀ ਜੀ।
ਇਹ ਪਹਿਲੇ ਕਿਹੜੀ ਸੂਈ ਹੈ ਇਹ?
ਹਾਂ ਹਾਂ।
ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਕਿਹੜੀ ਜਗ੍ਹਾ ਤੋਂ ਆਪਾਂ ਆਏ ਆ ਮੰਡੀ ਡੱਬਵਾਲੀ ਦੇ ਵਿੱਚ?
ਆਪਾਂ ਆਏ ਆ ਤਲਵੰਡੀ ਭਾਈ ਜੀ ਦੇ ਕੋਲੇ ਜੀ।
ਅੱਛਾ, ਤੇ ਅੱਜ ਕਿਹੜੇ ਕਿਹੜੇ ਜਾਨਵਰ ਆਪਾਂ ਲੈ ਕੇ ਆਏ ਆ?
ਆਪਣੇ ਕੋਲ ਜਾਨਵਰ ਹੈਗੇ ਵੀਰੇ 8-9, ਇੱਥੋਂ ਲੱਗ ਕੇ ਉਹ ਪਹਿਲੀ ਵੈੜ ਤੱਕ ਆ।
8-9 ਆ। ਠੀਕ ਹੈ, ਠੀਕ ਹੈ। ਤੇ ਜੇ ਆਪਾਂ ਪਹਿਲੇ ਆਪਣੀ ਗਾਂ ਦੀ ਗੱਲ ਕਰੀਏ ਹਨਾ, ਤੇ ਇਹਦੀ ਕੀ ਡਿਟੇਲ ਆ ਵੀ ਕਿੰਨਵੇਂ ਸੂਏ ਹੈ ਇਹ?
ਹਾਂਜੀ ਹਾਂਜੀ ਹਾਂਜੀ। ਇਹ ਦੂਜਾ ਸੂਆ।
ਦੂਜਾ ਸੂਆ, ਸੂਈ ਹੋਈ ਹੈ?
ਸੂਈ ਹੋਈ ਹੈ।
ਤੇ ਕਿੰਨਾ ਦੁੱਧ ਹੈ ਇਹਦੇ ਪਿੱਛੇ?
ਇਹ 20 ਕਿਲੋ ਦੁੱਧ ਦੇ ਦੂ ਵੀਰੇ।
20 ਲੀਟਰ ਦੁੱਧ ਆਪਣੇ ਦੇ ਦੂਗੇ। ਤੇ ਆਪਾਂ ਕਿੰਨਾ ਮੁੱਲ ਮੰਗਦੇ ਆ ਇਹਦਾ?
ਇਹਦਾ ਮੁੱਲ 90,000 ਮੰਗਦੇ ਵੀਰੇ।
90,000 ਰੁਪਿਆ ਆਪਾਂ ਇਹਦਾ ਮੁੱਲ ਮੰਗਦੇ ਆ। ਤੇ ਮਗਰ ਇਹਦੇ ਕੀ ਹੈ, ਬੱਚਾ ਹੈ ਕਿ ਵੱਛੀ ਹੈ?
ਹਾਂਜੀ। ਵੱਛਾ ਵੱਛਾ ਜੀ।
ਵੱਛਾ ਇਹਦੇ ਮਗਰ ਹਨਾ।
ਹਾਂਜੀ
90,000 ਰੁਪਿਆ ਮੁੱਲ ਮੰਗਦੇ ਆ। ਤੇ ਦੂਜੇ ਸੂਏ ਹਨਾ।
ਹਾਂਜੀ। ਦੂਜਾ ਸੂਆ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ 5-6 ਦਿਨ।
5-6 ਦਿਨ ਇਹਨੂੰ ਸੂਈ ਨੂੰ ਹੋ ਗਏ। ਆਹ ਬੱਚਾ ਹਨਾ ਇਹਦੇ ਪਿੱਛੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਅਗਲੇ ਪਸ਼ੂ ਦੀ ਗੱਲ ਕਰੀਏ ਜੀ।
ਹਾਂਜੀ। ਦੇਖੋ,
ਇਹ ਗਾਂ ਨੂੰ ਆਪਾਂ ਕਿੰਨਾ ਮੁੱਲ ਮੰਗਦੇ ਆ ਇਹਦਾ?
ਇਹਦਾ ਮੁੱਲ ਮੰਗਦੇ ਆ ਜੀ 1 ਲੱਖ ਰੁਪਿਆ, ਹੁਣੇ ਸੂਈ ਆ।
ਹੁਣੇ ਸੂਈ ਹੈ?
ਹਾਂ, ਅੱਧਾ ਘੰਟਾ ਵੀ ਨਹੀਂ ਹੋਇਆ ਹਜੇ।
ਤੇ ਕਿੰਨਵੇਂ ਸੂਏ ਹੈ ਇਹ?
ਪਹਿਲਣਾ ਵੱਛੀ ਜੀ।
ਇਹ ਪਹਿਲੇ ਕਿਹੜੀ ਸੂਈ ਹੈ ਇਹ?
ਹਾਂ ਹਾਂ।
ਤੇ ਮੁੱਲ ਕਿੰਨਾ ਆਖਿਆ ਸੀ ਆਪਾਂ?
1 ਲੱਖ ਰੁਪਿਆ।
ਪੂਰਾ 1 ਲੱਖ ਰੁਪਇਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਹੋਊਗਾ ਅੰਦਾਜ਼ਾ ਇਹਦੇ ਮਗਰ?
ਦੁੱਧ ਦੇ ਜੂਗੀ 18-19 ਕਿਲੋ।
18-19 ਕਿਲੋ ਦੁੱਧ ਦੇ ਦੂਗੀ। ਬੱਚਾ ਕਿ ਵੱਛੀ ਇਹਦੇ ਮਗਰ?
ਇਹ ਵੱਛੇ ਨੂੰ ਜਨਮ ਦਿੱਤਾ ਇਹਨੇ। ਵੱਛੀ ਆ, ਵੱਛੀ।
ਬੱਚੇ ਨੂੰ ਜਾਂ ਵੱਛੀ ਨੂੰ।
ਅਜੇ ਤਾਂ ਦੇਖੀ ਵੀ ਨਹੀਂ ਅਜੇ, ਹੁਣੇ 20 ਮਿੰਟ ਹੀ ਹੋਏ।
ਅੱਛਾ, ਹੁਣੇ ਮੰਡੀ 'ਚ ਹੀ ਸੂਈ ਹੈ ਹਨਾ ਕਿ 1 ਲੱਖ ਰੁਪਇਆ ਇਹਦਾ ਤੁਸੀਂ ਮੁੱਲ ਆਖਿਆ ਤੇ ਪਹਿਲੇ ਗੇੜੇ ਇਹ ਸੂਈ ਹੈ, ਪਹਿਲਾ ਸੂਆ ਹਨਾ।
ਹਾਂਜੀ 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 ਹਾਂਜੀ।
ਤੇ ਮਗਰ ਇਹਦੇ ਵੱਛੀ ਹੈ। ਦੁੱਧ ਤੁਸੀਂ ਆਖਿਆ ਵੀ ਇਹ 20 ਲੀਟਰ ਰੁਪਇਆ, 20 ਲੀਟਰ ਦੇ ਦੂਗੀ ਹਨਾ।
ਹਾਂ, ਦੇ ਜੂ ਦੇ ਜੂ।
ਤੇ ਆਪਣਾ ਨਾ ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ ਵੀ, ਜੇ ਕਿਸੇ ਨੇ ਊਂ ਵੀ ਮੰਗਵਾਉਣੇ ਹੋਣ ਪਸ਼ੂ, ਤੇ ਐਡਰੈਸ ਵੀ ਇੱਕ ਵਾਰੀ ਦੱਸ ਦਿਓ।
ਮੋਬਾਈਲ ਆਪਣਾ 98156
98156
93268।
93218 68 93268।
68। ਸੀਗਾ 8।
ਠੀਕ ਹੈ ਜੀ।
ਹਾਂਜੀ।
ਹੁਣ ਆਪਾਂ ਅਗਲੇ ਜੇ ਆਪਣੀਆਂ ਗਾਈਆਂ ਦੀ ਗੱਲ ਕਰੀਏ।
ਚਲੋ ਜੀ, ਇਹਨੂੰ ਤਾਂ ਬੈਠੀ ਰਹਿਣ ਦਿਓ, ਚਲੋ ਵਿਚਾਰੀ ਨੂੰ, ਕਰਮ ਵਾਲੀ ਨੂੰ।
ਠੀਕ ਹੈ, ਇਹਦੀ ਗੱਲ ਕਰ ਲੈਂਦੇ ਆਪਾਂ।
ਹਾਂਜੀ। ਇਹ ਦੂਜਾ ਸੂਆ ਸੂਣ ਵਾਲੀ ਹੈ।
ਦੂਜਾ ਸੂਆ ਸੂਣ ਵਾਲੀ, ਕਿੰਨੇ ਕੁ ਦਿਨ ਲਊਗੀ ਇਹ ਸੂਣ ਚ?
ਇਹ ਲੈ ਜੂ 5-7 ਦਿਨ।
5-7 ਦਿਨ ਇਹ ਸੂਣ ਚ ਲੈ ਜੂਗੀ।
ਹਾਂ
ਠੀਕ ਹੈ ਜੀ। ਅਡਰ ਆਪਾਂ ਦੇਖ ਸਕਦੇ ਹਾਂ ਨਾ ਇਹਦਾ, ਕੱਦ ਕਾਠੀ ਦੀ ਗਾਂ ਇਹ ਲੰਮੀ ਹੈ।
ਹਾਂ, ਦੇਖੋ,
ਕਿੰਨੇ ਕੁ ਦਿਨ ਕਿਹਾ ਸੀ ਤੁਸੀਂ ਸੂਣ ਚ ਲੈ ਜੂਗੀ ਇਹ?
ਇੱਕ ਹਫਤਾ।
ਇੱਕ ਹਫ਼ਤਾ ਲੈ ਜੂਗੀ।
ਹਾਂ,
ਤੇ ਦੁੱਧ ਕਿੰਨਾ ਕੁ ਹੋਊਗਾ ਅੰਦਾਜ਼ਾ?
ਇਹ 20-22 ਕਿਲੋ ਦੁੱਧ ਦੇ ਜੂਗੀ।
ਤੇ ਮੁੱਲ ਕੀ ਮੰਗਦੇ ਆਪਾਂ ਇਹਦਾ?
ਇਹਦਾ 90,000 ਰੁਪਏ।
90,000 ਪੂਰਾ ਹੀ ਕਿ ਮੌਕੇ ਤੇ ਮਾਨਤਾਨ ਹੋ ਜੂਗਾ?
ਮਾਨਤਾਨ ਤਾਂ ਹੋਊਗਾ, ਫਿਕਸ ਤਾਂ ਕਿਸੇ ਦਾ ਵੀ ਨਹੀਂ ਦਾ ਰੇਟ ਕੀਤਾ।
ਉਹ ਤਾਂ ਫਿਰ ਅਗਲਾ ਮੰਗਦਾ ਤਾਂ ਜ਼ਿਆਦਾ ਹੀ ਆ।
ਹਾਂ, ਜਦੋਂ ਕੋਈ ਆਊ, ਗਾਹਕ ਆਊਗਾ, ਮੌਕੇ ਤੇ ਸਾਰੀ ਗੱਲਬਾਤ ਹੋਊਗੀ।
ਠੀਕ ਹੈ ਜੀ। 90,000 ਰੁਪਇਆ ਮੁੱਲ ਹੈ ਇਸ ਗਾਂ ਦਾ। ਹਫ਼ਤਾ ਕੁ ਲਊਗੀ ਸੂਣ ਚ, ਦੂਜੇ ਸੂਏ ਸੂਣਾ, 22 ਲੀਟਰ ਤੱਕ ਦੁੱਧ ਦਊਗੀ ਇਹ। ਹੁਣ ਆਪਾਂ ਅਗਲੇ ਅਗਲੀ ਗਾਂ ਦੀ ਗੱਲ ਕਰੀਏ ਤਾਂ ਇਹ ਗਾਂ ਦਿਖਾਉਣੀ ਆ ਹੁਣ ਕਿ ਆਪਾਂ ਪਰਲੀ ਦਿਖਾਉਣੀ ਇਹ ਹੀ ਦਿਖਾ ਦਈਏ ਆਪਾਂ।
ਜਿਹੜੀ ਮਰਜ਼ੀ ਦਿਖਾ ਦਿਓ, ਇਹ ਦਿਖਾਉਣੀ ਇਹ ਦਿਖਾ ਦਿਓ, ਨਹੀਂ ਆਹ ਦਿਖਾ ਦਿਓ।
ਪਹਿਲਾਂ ਆਹ ਦਿਖਾ ਦਿੰਨੇ ਆ।
ਹਾਂ, ਇਹ ਦੇਖ ਲਓ।
ਤੇ ਇਹਦੀ ਕੀ ਡਿਟੇਲ ਆ?
ਇਹ ਵੀ ਇੱਕ ਹਫਤਾ ਸੂਣ ਚ ਲਊਗੀ।
ਅੱਛਾ,
ਮੁੱਲ 75,000 ਕਰਦੇ ਜੀ।
ਤੇ ਦੂਜੇ ਸੂਏ ਸੂਣਾ ਇਹਨੇ?
ਦੂਜਾ ਸੂਆ ਸੂਣਾ।
ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੇ ਜੂ 15 ਤੋਂ ਉੱਪਰ।
15 ਤੋਂ ਉੱਤੇ ਦੁੱਧ ਦੇ ਦੂਗੀ। 75,000 ਰੁਪਇਆ ਮੰਗ ਆ ਹਨਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਹਾਂ ਹਾਂ।
ਦੂਜੇ ਸੂਏ ਨੇ ਸੂਣਾ। ਤੇ ਇਹ ਗਾਂ ਦੀ ਆਪਾਂ ਗੱਲ ਕਰੀਏ,
ਇਹਨੂੰ ਅੱਜ 5-6 ਦਿਨ ਸੂਈ ਨੂੰ ਹੋ ਗਏ ਆ।
5-6 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਦਿੰਦੀ ਇਹ?
ਇਸ ਟਾਈਮ ਇਹਦੇ ਥੱਲੇ ਦੁੱਧ 18-19 ਕਿਲੋ ਬਹੁਤ ਤਿਆਰ ਆ, 22-23 ਕਿਲੋ ਦੁੱਧ ਦੇ ਜੂਗੀ
22-23 ਲੀਟਰ ਦੁੱਧ ਇਹ ਦੇ ਦੂਗੀ। ਤੇ ਪਿੱਛੇ ਕੀ ਹੈ ਜੀ ਇਹਦੇ?
ਆਰਾਮ ਨਾਲ। ਹੈਂ, ਬੱਚਾ ਉਹਦੇ ਮਗਰੀ ਬੱਚਾ, ਉਹਦੇ ਮਗਰੀ ਬੱਚਾ।
ਅੱਛਾ, ਵੱਛੀ ਹੈ ਸਾਰੀਆਂ ਮਗਰ।
ਹਾਂ, ਦੋਨਾਂ ਦੇ ਡਿਟੇਲ ਦੇ ਦੇਣਾ, ਉਹ ਪਰਲੀ ਮਗਰੀ ਬੱਚਾ ਹੀ ਹੈ।
ਠੀਕ ਹੈ। ਤੇ ਦੁੱਧ ਤੁਸੀਂ ਦੱਸਿਆ 23 ਲੀਟਰ ਹਨਾ?
ਇਸ ਟਾਈਮ 18-19 ਕਿਲੋ ਆ, 22-23 ਲੀਟਰ ਦੁੱਧ ਆਰਾਮ ਨਾਲ ਖੁੱਲਾ ਪਾਊਗੀ।
ਦੂਜੇ ਸੂਏ ਇਹ?
ਦੂਜਾ ਸੂਆ।
ਤੇ ਇਹਦਾ ਕੀ ਮੁੱਲ ਆਪਾਂ ਮੰਗਦੇ ਆ?
ਇਹਦਾ ਮੁੱਲ ਆਪਾਂ 90,000 ਹੀ ਹੈ ਜੀ।
90,000 ਰੁਪਏ ਇਹਦਾ ਮੁੱਲ ਮੰਗਦੇ ਆ।
ਹਾਂਜੀ,
ਠੀਕ ਹੈ ਜੀ। ਹੁਣ ਜੇ ਆਪਾਂ ਇਸ ਗਾਂ ਦੀ ਗੱਲ ਕਰੀਏ,
ਇਹ ਵੀ ਇਹਨੂੰ ਵੀ ਇੱਕ ਹਫਤਾ ਸੂਈ ਨੂੰ ਹੋ ਗਿਆ। ਦੁੱਧ ਇਹਦੇ ਥੱਲੇ 18-19 ਕਿਲੋ ਤਿਆਰ ਆ।
ਠੀਕ ਹੈ।
2-4 ਕਿਲੋ ਤੋਂ ਵਧੂਗੀ, ਘਟਦੀ ਨਹੀਂ ਗੀ।
18-19 ਲੀਟਰ ਦੁੱਧ ਤਿਆਰ ਹੈ, 2-4 ਕਿਲੋ ਵਧੂਗੀ ਤੁਸੀਂ ਕਿਹਾ।
ਹਾਂਜੀ ਹਾਂਜੀ।
ਦੂਜੇ ਸੂਏ ਸੂਈ ਹੈ ਇਹ?
ਦੂਜਾ ਸੂਆ।
ਤੇ ਇਹਦਾ ਮੁੱਲ ਕੀ ਮੰਗਦੇ ਆਪਾਂ?
ਇਹਦਾ ਮੁੱਲ 80,000 ਰੁਪਏ।
80,000 ਰੁਪਇਆ ਇਹਦਾ ਮੁੱਲ ਮੰਗਦੇ ਆ।
ਹਾਂਜੀ।
ਠੀਕ ਹੈ ਜੀ। ਬੱਚਾ ਹੈ ਨਾ ਇਹਦੇ ਮਗਰ?
ਇਹਦੇ ਮਗਰ ਬੱਚਾ ਆ, ਗੱਬਣਾ ਵੱਛੀ, ਚਾਰ ਦੰਦ ਵੱਛੀ ਆ ਮੂੰਹੋਂ।
ਇਹ ਵੱਛੀ ਹੈ ਜਿਹੜੀ?
ਹਾਂ, ਇਹ ਹਫਤਾ 10 ਦਿਨ ਬਾਕੀ ਇਹਦੇ, 4 ਦਿਨ ਦੰਦ ਆ ਹਜੇ, ਜਾਣੀ ਕਿ ਛੋਟੀ ਉਮਰ ਚ, ਜਵਾਨ ਨਹੀਂ ਹੋਈ ਹਜੇ।
ਠੀਕ ਹੈ ਜੀ। ਚਾਰ ਦੰਦ ਹੈ ਇਹਦੇ।
ਹਾਂ ਹਾਂ
ਤੇ ਹਫਤਾ 10 ਦਿਨ ਲਊਗੀ ਸੂਣ ਚ।
ਹਾਂ, ਲੈ ਜੀ।
ਤੇ ਕਿੰਨਾ ਕੁ ਦੁੱਧ ਇਹ ਦੇ ਦੂਗੀ ਤੁਹਾਡੇ ਹਿਸਾਬ ਨਾਲ?
ਇਹ ਦੁੱਧ ਦੇ ਜੂਗੀ 25 ਆਰਾਮ ਨਾਲ।
25 ਲੀਟਰ ਦੁੱਧ ਦਊਗੀ। ਤੇ ਇਹਦਾ ਕੀ ਮੁੱਲ ਫਿਰ ਆਪਾਂ ਮੰਗਦੇ ਆ?
ਇਹਦਾ 1.15।
1,15,000, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾਨ ਹੋ ਜੂਗਾ ਕੋਈ।
ਨਹੀਂ ਤੇ ਨਸਲ ਪੱਖੋਂ ਪਿਓਰ ਹੀ ਆਪਣੇ ਐਚ ਐਫ ਹੈ।
ਪਿਓਰ ਪਿਓਰ ਪਿਓਰ, ਵਧੀਆ ਵਧੀਆ, ਪੂਰੀਆਂ ਨਸਲ ਪੱਖੋਂ।
ਠੀਕ ਹੈ ਜੀ। ਤੇ ਆਪਾਂ ਜਿਹੜਾ ਐਡਰੈਸ ਦੱਸਿਆ, ਆਪਾਂ ਉੱਥੇ ਵੀ ਆਪਣੇ ਪਸ਼ੂ ਰੱਖਦੇ ਹਾਂ ਜੀ ਕਿ ਮੰਡੀ ਤੇ ਲੈ ਕੇ ਆਉਣੇ ਸਪੈਸ਼ਲ?
ਹਾਂ ਹਾਂ, ਆਪਣੇ ਨਹੀਂ ਨਹੀਂ, ਮੰਡੀ ਤੇ ਵੀ ਹੁੰਦੇ ਆ, ਘਰ ਵੀ ਹੁੰਦੇ। ਜਿਵੇਂ ਹੁਣ ਇਸ ਟਾਈਮ 10 ਗਾਈਂ ਘਰੇ ਆ, 8-10 ਮੱਝਾਂ ਤੇ 8-10 ਆਪਾਂ ਜਾਨਵਰ ਇੱਥੇ ਲਿਆਂਦੇ ਆ।
ਠੀਕ ਹੈ ਜੀ। ਵੀ ਜੇ ਕਿਸੇ ਨੇ ਘਰੋਂ ਵੀ ਆ ਕੇ ਲੈ ਕੇ ਜਾਣੇ ਹੋਣ ਤਾਂ ਲਿਆ ਸਕਦਾ ਹਨਾ?
ਲਿਜਾ ਸਕਦਾ, ਆਪਾਂ ਐਡਰੈਸ ਦੇ ਦਿੰਦੇ ਆ। ਪਿੰਡ ਮੇਰਾ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਮੇਰਾ ਫਿਰੋਜ਼ਪੁਰ ਆ।
ਠੀਕ ਹੈ ਜੀ।
ਨਾਮ ਮੇਰਾ ਗੁਰਮੀਤ ਸਿੰਘ ਆ।
ਠੀਕ ਹੈ ਜੀ।
ਫੋਨ ਨੰਬਰ ਮੇਰਾ 98156 93268।
ਠੀਕ ਹੈ ਜੀ। ਤੇ ਬਾਕੀ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਵੀ ਦੇ ਦਾਂਗੇ, ਵੀ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਉਹ ਗੱਲਬਾਤ ਕਰ ਸਕਦਾ।
ਹਾਂਜੀ ਹਾਂਜੀ,
ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ।
ਠੀਕ ਹੈ।